ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ dairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਹਰੜ ਖੁਰਦ, ਠੀਕ, ਹਰੜ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਖੁਰਦ।
ਤੇ ਆਪਾਂ ਪਹੁੰਚੇ ਆ
ਵੀਰ ਕੇਵਲ ਸਿੰਘ।
ਕੇਵਲ ਸਿੰਘ।
ਵੀਰ ਕੇਵਲ ਸਿੰਘ ਹੋਣਾ ਦੇ ਕੋਲ। ਕੀ ਨਾਮ ਬਈ ਆਪਣੇ ਡੇਅਰੀ ਫਾਰਮ ਦਾ?
ਵਾਲਾ ਡੇਅਰੀ ਫਾਰਮ ਜੀ।
ਠੀਕ ਆ, ਵਾਲਾ ਡੇਅਰੀ ਫਾਰਮ। ਤੇ ਬਾਈ ਨੂੰ ਸ਼ੌਂਕ ਆ ਕਿ ਗੰਗਾ ਨਗਰ ਤੋਂ ਮਾਲ ਲਿਆ ਕੇ ਬਾਈ ਸਾਰਾ ਸੇਲ ਕਰਦਾ ਵਾ ਰਾਜਸਥਾਨ ਦਾ। ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ ਭਾਜੀ, ਕਿਰਪਾ ਮਹਾਰਾਜ ਸੱਚੇ ਪਾਤਸ਼ਾਹ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਜੀ ਮੇਰਾ ਕੇਵਲ ਸਿੰਘ ਆ, ਪਿੰਡ ਸਾਡਾ ਹਰੜ ਖੁਰਦ ਆ, ਰਿਹਾਇਸ਼ ਸਾਡੀ ਹਵੇਲੀਆਂ 'ਚ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ।
ਠੀਕ ਹੈ ਜੀ। ਠੀਕ ਹੈ ਜੀ, ਫੋਨ ਨੰਬਰ?
ਬਿਆਸੀ ਅੱਠ ਸੌ ਚਾਲੀ ਬਹੱਤਰ ਇੱਕ ਸਤਾਈ।
ਠੀਕ ਆ ਜੀ।
ਹਾਂਜੀ।
ਲਓ ਜੀ, ਵਾਲਾ ਡੇਅਰੀ ਫਾਰਮ ਤੇ ਗੰਗਾ ਨਗਰ ਦੀਆਂ ਝੋਟੀਆਂ ਦਿਖਾਵਾਂਗੇ। ਬਈ ਇੱਥੋਂ ਕਰ ਲਈਏ ਨੀਲੀ ਰਾਵੀ ਤੋਂ।
ਹਾਂ, ਨੀਲੀ ਰਾਵੀ ਚਾਲੂ ਕਰ।
ਠੀਕ ਆ ਜੀ, ਦੱਸਿਓ ਬਾਈ ਜੀ ਡਿਟੇਲ ਇਹਦੀ।
ਹਾਂਜੀ ਭਾਜੀ, ਇਹ ਮੂੰਹ ਤੋਂ ਚੌਗੀ ਆ, ਸੂਈ ਨੂੰ ਅੱਜ ਇਹਨੂੰ ਪੰਜਵਾਂ ਛੇਵਾਂ ਦਿਨ ਆ।
ਅੱਛਾ ਜੀ।
ਉਹ ਬੱਚਾ ਦਾ ਬੱਚਾ ਵਿਖਾ ਦਿਓ।
ਠੀਕ ਆ ਜੀ। ਇਹ ਮੇਲ ਕੱਟਾ ਕਿ ਕੱਟੀ?
ਕੱਟਾ ਜੀ।
ਠੀਕ ਆ। ਲਓ ਜੀ, ਆਹ ਵਾਲਾ ਮੇਲ ਕਾਫ ਨੀਲੀ ਦਾ।
ਆਹ ਨੀਲੀ ਦਾ ਜੀ।
ਠੀਕ ਆ, ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਪਿਓਰ ਨੀਲੀ ਰਾਵੀ ਦਾ ਆ ਗਿਆ ਜੀ ਮੇਲ ਕਾਫ। ਤੇ ਕਿੰਨਾ ਕੁ ਦੁੱਧ ਇਸ ਟਾਈਮ ਮੇਰੇ ਕੋਲ?
ਦੁੱਧ ਭਾਜੀ ਇਸ ਵੇਲੇ ਇਹਦੇ ਕੋਲ ਨੌ ਲੀਟਰ ਹਾਜ਼ਰ ਹੈ ਜੀ, ਜਿਹੜਾ ਚੋ ਕੇ ਦੇ ਦੇਣਾ ਭਾਜੀ।
ਠੀਕ ਆ ਜੀ। ਅੱਛਾ ਜੀ।
ਹਾਂਜੀ।
ਸੂਆ?
ਸੂਆ ਪਹਿਲਾ ਭਾਜੀ, ਚਾਰ ਦੰਦ ਮੂੰਹ ਚੋਂ
ਲਓ ਜੀ, ਚਾਰ ਦੰਦ ਝੋਟੀ ਦਾ ਸੂਆ ਪਹਿਲਾ ਸੂਈ ਆ ਕਰਮ ਵਾਲੀ, ਕੱਦ ਕਾਠ ਬਹੁਤ ਹੀ ਕੀਤਾ ਵਾ।
ਪਹਿਲਾ।
ਬਈ ਕਿੰਨਾ ਕੱਢ ਜੂ ਦੁੱਧ ਇਹ?
ਦੁੱਧ ਵਿੱਚ ਇਹਨੇ ਆਰਾਮ ਨਾਲ ਛੋਟੀਆਂ ਜਿਹੜੀ ਝੋਟੀਆਂ ਨਾ ਗੰਗਾ ਨਗਰ ਦੀ, ਦੁੱਧ ਦਸ ਬਾਰਾਂ ਲੀਟਰ ਪਹਿਲੇ ਸੂਏ ਕੱਢ ਦਿੰਦੀਆਂ, ਵੱਡੀਆਂ ਤੇ ਚਲੋ ਵੱਧ ਕੱਢ ਦਿੰਦੀਆਂ, ਵੱਡੀ ਝੋਟੀ ਚੌਦਾਂ ਲੀਟਰ ਦੁੱਧ ਦੇ ਥੱਲੇ।
ਅੱਛਾ ਜੀ। ਠੀਕ ਆ, ਠੀਕ ਆ ਜੀ।
ਇਹ ਭਾਈ ਸੂਈ ਨੂੰ ਚਾਰ ਪੰਜ ਦਿਨ ਹੋ ਗਏ, ਦੁੱਧ ਐਵੇਂ ਨੌ ਤੋਂ ਵੱਧ ਆ, ਘੱਟ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਗੰਗਾ ਨਗਰ ਦਾ ਮਾਲ ਸਾਰਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਕਮਾਲ ਲੱਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਤੇ ਕੱਲਾ ਕੱਲਾ ਥਣ ਆ। ਬਾਰਾਂ ਲੀਟਰ ਜਿਹੜਾ ਦੁੱਧ ਭਰੂਗੀ ਤੇ ਕੱਦ ਕਾਠ ਵੀ ਬਹੁਤ ਹੀ ਤਗੜਾ।
ਫਿਰ ਸੀਲ ਬੜੀ ਆ ਭਾਜੀ ਝੋਟੀ, ਵੇਖੋ ਐਦਾਂ ਥੱਲੇ ਬਹਿ ਜਾਓ ਬੇਸ਼ੱਕ।
ਅੱਛਾ ਜੀ।
ਉਹ ਨੀਲੀ ਰਾਵੀ ਦਾ ਇਹੋ ਤੇ ਮਹਾਰਾਜ ਗੱਲ ਹੈ ਕਿ ਨਹੀਂ, ਜਿੱਦਾਂ ਮਰਜੀ ਥੱਲੇ ਬਹਿ ਜਾਓ, ਕੋਈ ਗੱਲ ਨਹੀਂ,
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ। ਲਓ ਜੀ, ਸੀਲੀਆਂ ਸੂਲੀਆਂ ਲੋ ਐਨ ਕਾਮਯਾਬ ਆ। ਐਨ ਭਾਵੇਂ ਵਿਹੜੇ ਦੇ ਅੱਧ ਵਿੱਚ ਘਰ ਤੇ ਚਵਾਈ ਕਰ ਸਕਦੇ ਜਿਹਦੇ ਸਪੇਸ ਕੋ।
ਜਿਸ ਤਰ੍ਹਾਂ ਮਰਜੀ ਚਵਾਈ ਕਰੋ ਜੀ, ਦੋ ਟਾਈਮ ਚੋ, ਤਿੰਨ ਟਾਈਮ ਚੋ।
ਠੀਕ।
ਲੈ ਪੁੱਤ, ਦੰਦ ਪੁੱਟ ਕੇ ਫੜੀ ਮੇਰੇ
ਡਰਦੀ ਨਾ ਹੋਵੇ, ਧਿਆਨ ਨਾਲ।
ਦੇਖੋ ਜੀ, ਆਹ ਵਿਖਾ ਲਓ ਜੀ, ਚਾਰ ਦੰਦ ਜੋ ਵੇਖ ਲਓ।
ਠੀਕ ਠੀਕ ਹੈ, ਠੀਕ ਕੋਈ ਨਹੀਂ, ਆ ਗਏ, ਆ ਗਏ, ਆ ਗਏ। ਲਓ ਜੀ, ਪਿਓਰ ਚਾਰ ਦੰਦ ਆ, ਥੋੜਾ ਜਿਹਾ ਸਾਡੇ ਕੋਲੋਂ ਵੀ ਡਰਦੀ ਆ।
ਉਧਰ ਜਾਣ ਜਨਾਨੇ ਜਨੂਨੀ ਜ਼ਿਆਦਾ ਚੋਂਦੀਆਂ ਭਾਜੀ, ਬੰਦਿਆਂ ਕੋ ਜ਼ਿਆਦਾ ਡਰਦੀਆਂ ਥੋੜੀ ਜੀਆਂ, ਬਾਕੀ ਸਰਦਾਰ ਘੱਟ ਹੈ ਉਧਰ ਤੁਹਾਨੂੰ ਪਤਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਲਓ ਜੀ, ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਕਰਮਾਂ ਵਾਲੀ, ਅੱਖਾਂ ਦੇ ਵਿੱਚ ਵੀ ਆ ਗਈ ਆ, ਲੱਤਾਂ ਚਵੇਂ ਧੋਤੀਆਂ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਬਾਰਾਂ ਲੀਟਰ ਜਿਹੜਾ ਦੁੱਧ ਭਰੂਗੀ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਚੱਡਾ ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ। ਤੇ ਬਾਈ ਜੀ ਇਹਦਾ ਕੀ ਮੁੱਲ ਹੈ?
ਇਹ ਆ ਵੀਰ ਜੀ, ਜਿੰਨਾ ਆਖੋ ਉਹਨਾਂ ਕਰ ਦਿੰਦੇ ਭਾਜੀ।
ਨਹੀਂ ਦੱਸੋ, ਕਰ ਦਈਏ ਜਾਇਜ਼ ਜੇ, ਜਾਇਜ਼ ਕਰ ਦਈਏ, ਹਾਂ ਨਾ ਵਾਲੇ ਕਰ ਦਈਏ।
ਨੱਬੇ ਹਜ਼ਾਰ ਕਰ ਦਈਏ, ਹਾਂ ਨਾਲ ਕਰ ਦਈਏ, ਸਤਾਸੀ ਕਰ ਦਈਏ,
ਹਾਂਜੀ, ਨਹੀਂ ਪਚਾਸੀ ਜਾਂਦੀ ਹੈ ਮਤਲਬ।
ਪਚਾਸੀ, ਤਿਰਾਸੀ ਹਜ਼ਾਰ ਦੀ ਹਾਂ ਨਾ ਕਰ ਦਾਂਗੇ, ਪੰਜ ਸੌ ਰੁਪਇਆ ਛੋਟ ਕਰਾਂਗੇ ਬਸ।
ਹਾਂਜੀ, ਲਓ ਜੀ, ਠੀਕ ਹੈ ਜੀ।
ਹਾਂਜੀ, ਜਿਹੜੀ ਗੱਲ
ਲਓ ਜੀ, ਤਿਰਾਸੀ ਹਜ਼ਾਰ ਦੀ ਨੀਲੀ ਰਾਵੀ ਤੇ ਪੰਜ ਸੌ ਰੁਪਿਆ ਛੋੜ।
ਲੀਲੀ ਦਾ ਝੋਟੀ ਸੋਲ ਬਹੁਤ ਸੀਲ ਆ ਭਾਜੀ, ਵੇਖੋ ਇੱਧਰ ਆ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਕਾਮਯਾਬ ਆ ਤੇ ਪਿਓਰ ਨੀਲੀ ਰਾਵੀ ਦੀ ਆ।
ਹਾਂ, ਬਹੁਤ ਝੋਟੀ ਸੋਹਣੀ ਹੈ ਜੀ।
ਸਤਾਸੀ ਦੀ ਬਾਈ, ਤੇ
ਤਿਰਾਸੀ ਹਜ਼ਾਰ,
ਤਿਰਾਸੀ ਹਜ਼ਾਰ ਦੀ,
ਤਿਰਾਸੀ ਦੀ। ਠੀਕ ਹੈ, ਠੀਕ
ਤਿਰਾਸੀ ਹਜ਼ਾਰ ਦੀ ਭਾਜੀ, ਹਾਂ ਪੰਜ ਸੌ ਰੁਪਇਆ
ਪੰਜ ਸੌ ਰੁਪਈਆ ਛੋਟ, ਸਾਢੇ ਬਿਆਸੀ।
ਠੀਕ ਠੀਕ ਹੈ।
ਛੋਟ ਭਾਜੀ।
ਲਓ ਜੀ, ਤਿਰਾਸੀ ਹਜ਼ਾਰ ਚੋਂ ਪੰਜ ਸੌ ਰੁਪਿਆ ਸੌ ਛੋੜ, ਬਿਲਕੁਲ ਜਿਹੜਾ ਨਾਰਮਲ ਰੇਟ ਆ। ਤੇ ਬਾਈ ਆਹ ਕਿਵੇਂ ਦੂਜੇ ਨੰਬਰ ਤੇ?
ਛੋਟਾ ਰੇਟ ਪਾ ਛੇ ਲਿਆਂਦੀਆਂ ਭਾਜੀ, ਤਿੰਨ ਕੱਲ ਸੇਲ ਹੋ ਗਈਆਂ, ਆਪਾਂ ਫੇਰ ਲੈਣ ਜਾਣਾ, ਹੁਣ ਤਿੰਨ ਬੰਨ ਕੇ ਬੈਠੇ ਰਹਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਇਹਦਾ ਭਾਜੀ ਪਹਿਲਾ ਸੂਆ ਜੋ, ਚਾਰ ਦੰਦ ਜੋ, ਸੂਈ ਨੂੰ ਇਹਨੂੰ ਕੋਈ ਛੇ ਸੱਤ ਦਿਨ ਹੋ ਗਏ।
ਅੱਛਾ ਜੀ, ਠੀਕ ਆ।
ਹਾਂ ਬੱਚਾ ਜੋ,
ਇਹ ਕੱਟੀ ਘਟਾ।
ਇਹ ਕੱਟੀ ਹੈ।
ਲਓ ਜੀ, ਆਹ ਵਾਲਾ ਫੀਮੇਲ ਕਾਫ ਆ ਗਿਆ ਜੀ, ਜੈਡ ਬਲੈਕ ਇਹ ਵੀ ਆ ਗਈ ਆ।
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਦੁੱਧ ਬਾਈ?
ਦੁੱਧ ਭਾਜੀ ਇਹ ਥੱਲੇ ਨੌ ਲੀਟਰ, ਇਹ ਥੱਲੇ ਵੀ ਨੌ ਲੀਟਰ।
ਅੱਛਾ ਜੀ,
ਹਾਂਜੀ, ਚਵਾਈ ਚੂਈ ਬਹੁਤ ਸੋਹਣੀ ਚਵਾਈ ਭਾਜੀ ਦੀ ਵੀ, ਝੋਟੀ ਦੀ ਸਵਾ ਲੀਟਰ ਗਾੜੀ ਹੋਊਗੀ।
ਅੱਛਾ ਜੀ,
ਕੋਈ ਡੰਗਰ ਸਾਡੀ ਦੀ ਮੱਝ ਦੀ ਲੀਟਰ ਤੋਂ ਘੱਟ ਗਾੜੀ ਨਹੀਂ ਹੋਊਗੀ, ਸਵਾ ਲੀਟਰ ਤੋਂ ਘੱਟ ਗਾੜੀ ਨਹੀਂ ਹੁੰਦੀ ਭਾਜੀ, ਹਾਂ, ਵੱਧ ਹੀ ਹੋਊ, ਘੱਟ ਨਹੀਂ।
ਠੀਕ ਆ, ਠੀਕ ਆ ਜੀ। ਨਹੀਂ ਚੰਗਾ ਹੁੰਦਾ ਇੱਧਰ ਦਾ ਮਾਲ ਚੰਗਾ ਹੁੰਦਾ।
ਹਾਂ, ਮਾਲ ਭਾਜੀ ਖਰਾ ਨਿਕਲਦਾ ਆ। ਇਹ ਝੋਟੀ ਸ਼ਕੀਨੀ ਬਹੁਤ ਹੈ ਭਾਜੀ, ਵੇਖੋ ਇੱਧਰ, ਚਾਰ ਦੰਦ ਆ,
ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰੋ ਤੇ ਸਿੰਗ ਜਿਹੜਾ ਐਨ ਸਿੰਗ ਰਿੰਗ ਲੱਗਾ ਪਿਆ ਵਾ।
ਥਣ ਬਹੁਤ ਮੋਟਾ ਕੱਢਦੀ ਭਾਜੀ।
ਪਹਿਲਾ ਸੂ ਇਹ ਵੀ ਦੰਦਾਂ 'ਚ ਭਾਜੀ ਕਿੰਨੇ?
ਦੰਦਾਂ ਹੀ ਦੰਦਾਂ ਜੀ, ਚਾ ਚੌਕੀ ਭਾਜੀ।
ਲਓ ਜੀ, ਇਹ ਵੀ ਚਾਰ ਦੰਦ ਜੇ ਮੂੰਹ ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ ਕਰਮ ਵਾਲੀ ਦਾ। ਇਹ ਬਾਈ ਕਿੰਨਾ ਭਰ ਜੂਗੀ?
ਦੁੱਧ ਮੇਰੀ ਦਸ ਲੀਟਰ ਤੋਂ ਵੱਧ ਹੀ ਭਰੂਗੀ ਆਰਾਮ ਨਾਲ, ਦਸ ਲੀਟਰ ਤੇ ਸੇਵਾ ਕਰੂ, ਦਸ ਬਾਰਾਂ ਲੀਟਰ ਦੁੱਧ ਭਰੀ ਜਾਂਦੀ ਆ।
ਠੀਕ ਆ। ਲਓ ਜੀ, ਦਸ ਤੋਂ।
ਬਾਕੀ ਇਹ ਵੀ ਸੀਲ ਸੂਲ ਬੜੀ ਆ, ਵੇਖੋ ਜੀ, ਇਹ ਨਹੀਂ ਵੀ ਕੋਈ ਬੱਚਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਨੇ, ਐਨ ਗਾਵਾਂ ਵਾਲਾ ਸੁਭਾਅ ਚੱਕੀ ਫਿਰਦੀਆਂ ਕਰਮ ਵਾਲੀਆਂ।
ਆ ਵੇਖੋ ਜੀ, ਧਾਰਾਂ ਮੋਟੀਆਂ ਭਾਜੀ, ਵੇਖੋ ਜੀ, ਜਿੱਦਾਂ ਮਰਜ਼ੀ ਡੰਗਰ ਥੱਲੇ ਬਹਿ ਜਾਓ।
ਠੀਕ ਹੈ, ਠੀਕ ਹੈ, ਠੀਕ।
ਆ ਵੇਖੋ ਇੱਧਰ,
ਲਓ ਜੀ, ਚਵਾਈ ਚੂਈ ਜਿਹੜੀ ਐਨ ਪੋਲੀ, ਨੋਕ ਵਾਲਾ ਥਣ ਲੱਗਾ ਕਰਮ ਵਾਲੀ ਨੂੰ।
ਆ ਵੇਖੋ ਜੀ, ਜਿੱਦਾਂ ਮਰਜ਼ੀ ਚੋਲੋ ਭਾਜੀ, ਹਿਲਦੀਆਂ ਨਹੀਂ ਵਿਚਾਰੀਆਂ।
ਠੀਕ ਹੈ, ਠੀਕ ਹੈ ਜੀ।
ਪਹਿਲੇ ਸੂਬੇ ਸਾਡੇ ਤੇ ਮਿਲਦੀ ਹੀ ਨਹੀਂ ਭਾਜੀ।
ਨਹੀਂ ਮਿਲਦੀਆਂ, ਨਹੀਂ, ਪਰ ਹੁਣ ਆਪਣੇ ਵੀ ਦਵੇ ਬਰੀਡ ਤੇ ਕੰਮ ਕਰਨ ਚ।
ਹਾਂ ਹਾਂ, ਬਰੀਡ ਤੇ ਚੰਗੇ ਟੀਕੇ ਭਰਾਓਗੇ ਭਾਜੀ ਫੇਰ ਹੀ ਆ।
ਹਾਂਜੀ ਹਾਂਜੀ ਹਾਂਜੀ। ਉਹ ਥੋੜੇ ਬਹੁਤੇ ਰਹਿ ਗਏ ਜਿੰਨਾ ਕੋਈ ਰਹਿ ਗਏ ਪੁਰਾਣੇ,
ਜਦੋਂ ਸੌ ਦੋ ਸੌ ਦਾ ਟੀਕਾ ਭਰਾਉਣਾ ਭਾਜੀ, ਡੰਗਰ ਵਿੱਚ ਹੀ ਹੋਣਾ
ਉਦਾਂ ਦੇ ਹੁਣੇ ਸਿੰਘ ਆਣ ਜਾਂਦਾ ਜਿੱਦਾਂ
ਹਾਂ।
ਉਦਾਂ ਦਾ ਹੀ ਆਉਣਾ।
ਵੀਹ ਦੀ ਘੁੱਟ ਨਹੀਂ ਹੁੰਦੀ। ਤੇ ਥਣ ਭਾਂਡਾ ਜਿਹੜਾ ਇਹਦਾ ਵੀ ਚੰਗਾ ਵਾ ਕਰਮ ਵਾਲੀ ਦਾ। ਨੌ ਲੀਟਰ, ਨੌ ਲੀਟਰ ਜਿਹੜਾ ਇਸ ਟਾਈਮ ਮੇਰੇ ਕੋਲ ਦੁੱਧ ਹਾਜ਼ਰ ਆ, ਪਿਓਰ ਮੋਹਰਾ ਨਸਲ ਦੀ ਆ ਗਈ।
ਬਹੁਤ ਵਧੀਆ ਭਾਜੀ ਝੋਟੀ, ਸ਼ਕੀਨ ਬਹੁਤ ਭਾਜੀ।
ਤੇ ਬਾਈ ਜੀ ਇਹਦਾ ਮੁੱਲ ਫਿਰ?
ਛੋਟੇ ਛੋਟੇ ਕਰ ਦਈਏ ਯਾਰ ਅੱਜ,
ਹਾਂਜੀ, ਜੈ ਜੀ,
ਛਿਆਸੀ ਕਰ ਦਈਏ
ਹੋਰ ਕਰ ਦਈਏ ਖੁੱਲਾ ਹੀ।
ਖੁੱਲਾ ਹੀ, ਅੱਸੀ ਹਜ਼ਾਰ ਦੀ ਹਾਂ ਨਾ ਕਰਾਂਗੇ।
ਹਾਂਜੀ, ਹਜ਼ਾਰ ਹੋਰ ਛੱਡ ਦਈਏ, ਅੱਸੀ ਚੋਂ ਘਟਾ ਦਈਏ
ਨਹੀਂ ਯਾਰ, ਉਹ ਧੱਕਾ, ਪੰਜ ਸੌ ਰੁਪਏ ਛੋਟ ਕਰ ਦਾਂਗੇ।
ਪੰਜ ਸੌ।
ਹਾਂ
ਲਓ ਜੀ, ਅੱਸੀ ਹਜ਼ਾਰ ਚੋਂ ਪੰਜ ਸੌ ਰੁਪਈਆ ਤੇ ਪਿਓਰ ਮੋਹਰਾ ਨਸਲ ਦੀ ਝੋਟੀ ਆ। ਤੇ ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਲਈ ਤਾਂ ਦੁੱਧ ਚੰਗਾ ਕੱਢੀ ਜਾਣਾ ਵਾ। ਇਹ ਵਾਧੇ ਵੰਡੀ ਆ, ਕੋਈ ਦਸ ਸੂਵੇ ਚੋ ਵੀ ਸਕਦਾ ਘਰ।
ਹਾਂਜੀ ਹਾਂਜੀ, ਚੋ ਵੀ ਸਕਦਾ ਜੀ, ਕੋਈ ਗੱਲ ਨਹੀਂ।
ਬਿਲਕੁਲ ਸਹੀ ਗੱਲ ਬਈ।
ਬਹੁਤ ਸੀਲ ਸੂਲ ਬੜੀ ਹੈ ਭਾਜੀ।
ਹਾਂਜੀ, ਤੇ ਤੀਜੇ ਨੰਬਰ ਤੇ ਬਾਈ ਕਿਵੇਂ ਝੋਟੀ?
ਇਹ ਛੇ ਦਾ ਝੋਟੀ ਜੋ, ਝੋਟੀ ਫੁੱਲ ਵੱਡੀ ਹੈ, ਵੇਖੋ ਇੱਧਰ ਕੱਦ ਕਿੱਡਾ ਝੋਟੀ ਦਾ, ਬਹੁਤ ਤਗੜਾ ਕੱਦ।
ਅੱਛਾ ਜੀ। ਹਾਂਜੀ ਹਾਂਜੀ, ਕੱਦ ਬਹੁਤ ਹੀ ਤਗੜਾ ਵਾ ਕਰਮ ਵਾਲੀ ਦਾ।
ਥੋੜੀ ਭਾਜੀ ਝੋਟੀ ਡਰਦੀ ਆ, ਜਿਹੜੀ ਗੱਲ ਹੈ ਜੀ, ਹੋਰ ਨਹੀਂ ਗੱਲ ਕੋਈ ਸਾਡੇ ਕੋਲ, ਤੇ ਤੁਹਾਡੇ ਕੋਲ ਮਤਲਬ ਮਾੜਾ ਮੋਟਾ ਕਰਦੀ, ਹੋਰ ਨਹੀਂ ਗੱਲ ਕੋਈ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ ਜੀ।
ਇਹ ਸੂਆ ਭਾਜੀ?
ਪਹਿਲਾ ਸੂਆ ਭਾਜੀ ਦਾ ਵੀ।
ਲਓ ਜੀ, ਇਹ ਵੀ ਪਹਿਲਾ ਸੂਆ ਕਰਮ ਵਾਲੀ ਦੇ। ਕੱਦ ਤੁਸੀਂ ਕੋਠੇ ਜਿੱਡਾ ਚੈੱਕ ਕਰ ਸਕਦੇ ਜੇ। ਇਹਦੇ ਕੋ ਭਾਜੀ ਦੁੱਧ?
ਦੁੱਧ ਦੇ ਥੱਲੇ ਭਾਜੀ ਚੌਦਾਂ ਲੀਟਰ ਹਾਜ਼ਰ ਆ।
ਲਓ ਜੀ, ਚੌਦਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਹੈ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ। ਥੋੜਾ ਜਿਹਾ ਡਰਦੀ ਆ।
ਬੱਚਾ ਦਾ ਇਹ ਵਿਖਾ ਲਓ।
ਤੇ ਆਹ ਵਾਲਾ ਜਵਾਬ ਬਈ, ਕਿੰਨਾ ਕਿੰਨਾ ਹੋ ਗਿਆ ਟਾਈਮ ਇਹਨੂੰ?
ਇਹਨੂੰ ਵੇਖ ਲੈ ਜੀ ਤੁਸੀਂ, ਮਹੀਨਾ ਲਾ ਲੇ ਕੋ ਡੇਢ ਲਾ ਲੇ ਭਾਜੀ।
ਲਓ ਜੀ, ਬਾਈ ਵੱਲੋਂ ਖੁੱਲੀ ਛੋੜ, ਕੋਈ ਮਹੀਨੇ ਦਾ ਲਾ ਲੇ ਜਾਂ ਡੇਢ ਦਾ ਲਾ ਲੇ।
ਆ ਡੇਢ ਲਾ ਲੇ, ਮਹੀਨਾ ਲਾ ਲੇ ਭਾਜੀ ਆਪਾਂ।
ਇਹ ਕੱਟੀ ਆ ਵੀ?
ਹਾਂਜੀ, ਇਹ ਕੱਟੀ ਹੈ ਜੀ।
ਕੱਟੀ। ਲਓ ਜੀ, ਫੀਮੇਲ ਕਾਫ ਪਲਿਆ ਪਲਿਆ ਇਹ ਤੁਹਾਨੂੰ ਮਿਲ ਜਾਣਾ ਵਾ।
ਹਾਂਜੀ
ਇਹਦਾ ਬਾਈ ਜੀ ਮੁੱਲ ਫਿਰ?
ਭਾਜੀ ਦੀ ਢਾਈ ਲੀਟਰ ਦੀ ਗਾੜੀ ਆ, ਚੌਦਾਂ ਲੀਟਰ ਦੁੱਧ ਲੀਟਰ ਲਾ ਕੇ ਦਵਾਂਗੇ।
ਅੱਛਾ ਜੀ, ਠੀਕ ਆ ਜੀ,
ਜਿਹੜਾ ਮਰਜ਼ੀ ਮੇਰਾ ਵੀਰ ਆਵੇ, ਭਾਵੇਂ ਚੰਡੀਗੜ੍ਹੋਂ ਆਵੇ, ਭਾਵੇਂ ਬਠਿੰਡਿਓਂ ਆਵੇ, ਜੇ ਚੌਦਾਂ ਲੀਟਰ ਦੁੱਧ ਦਊਗੀ ਤੇ ਲੈ ਜੇ, ਨਹੀਂ ਤਾਂ ਆਉਣ ਜਾਣ ਦਾ ਖਰਚਾ ਮੈਂ ਦਵਾਂਗਾ।
ਠੀਕ ਹੈ, ਠੀਕ। ਅੱਛਾ, ਹਾਂਜੀ। ਲਓ ਜੀ, ਆਉਣ ਜਾਣ ਦਾ ਖਰਚਾ ਵੀ ਬਾਈ ਭਰੂਗਾ ਜੇ ਨਾ ਫਿੱਟ ਆਈ ਤੇ।
ਬਿਲਕੁਲ ਜੀ।
ਬਾਕੀ ਫੁੱਲ ਗਰੰਟੀ ਆ ਕਿ ਚੌਦਾਂ ਲੀਟਰ ਚਵਾ ਕੇ ਬਾਈ ਨੇ ਦੇਣਾ ਵਾ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਨਿੱਕਾ ਜਿਹਾ ਕਰ ਦਿੰਦੇ ਜੀ।
ਠੀਕ ਆ, ਦੱਸੋ।
ਹਾਂ, ਇੱਕ ਪੰਦਰਾਂ ਕਰ ਦਈਏ ਜੀ।
ਇੱਕ ਪੰਦਰਾਂ ਕਰ ਦੋ ਹੋਰ। ਹਾਂ ਨਾ ਹੀ ਕਰੀਏ ਵੀ, ਹਾਂ ਨਾ ਹੀ।
ਹਾਂ ਹਾਂਜੀ, ਇੱਕ ਅੱਠ ਦੀ ਹਾਂ ਨਾ ਕਰ ਦਾਂਗੇ।
ਇੱਕ ਅੱਠ ਦੀ।
ਹਾਂ, ਪੰਜ ਸੌ ਰੁਪਏ ਛੋਟ ਕਰ ਦਾਂਗੇ।
ਲਓ ਜੀ, ਇੱਕ ਲੱਖ ਤੇ ਅੱਠ ਹਜ਼ਾਰ ਜੀ ਤੇ ਚੌਦਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਰੈਡੀ ਹੈ ਤੇ ਪਿੱਛੇ ਵੀ ਫੀਮੇਲ ਕਾਫ, ਪਿਓਰ ਮੋਹਰਾ ਨਸਲ ਦਾ।
ਛੇ ਦੰਦ ਝੋਟੀ ਹੈ ਜੀ।
ਇੱਕ ਲੱਖ ਤੇ ਅੱਠ ਹਜ਼ਾਰ ਚੋਂ ਪੰਜ ਸੌ ਰੁਪਿਆ ਛੋਟ। ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ, ਗੰਗਾ ਨਗਰ ਦਾ ਮਾਲ ਬਾਈ ਲਿਆਉਂਦਾ, ਸ਼ੌਕੀਨ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।